Sangrur police ਨੂੰ ਮਿਲੀ ਸਫਲਤਾ, ਹੁਣ ਤੱਕ ਚੋਰੀ ਹੋਏ 50 ਮੋਬਾਈਲ ਕੀਤੇ ਗਏ ਨੇ ਬਰਾਮਦ, ਜਿਨ੍ਹਾਂ ਦੇ ਮੋਬਾਈਲ ਸੀ ਉਹਨਾਂ ਨੂੰ SSP ਦਫ਼ਤਰ ਦੇ ਵਿੱਚ ਸੌਂਪੇ ਗਏ ਨੇ। ਸੋ Sangrur ਦੇ ਵਿੱਚ SSP ਦੇ ਵੱਲੋਂ press conference ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ media ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਚੋਰੀਆਂ ਚੱਲ ਰਹੀਆਂ ਹਨ ਤੇ ਖਾਸ ਤੌਰ ਤੇ ਜੋ ਮੋਬਾਈਲ ਚੋਰੀ ਕੀਤੇ ਜਾਂਦੇ ਹਨ ਉਹਨਾਂ ਨੂੰ ਮੁੱਖ ਰੱਖਦੇ ਹੋਏ ਜੋ ਪਹਿਲੀ ਸਫਲਤਾ ਉਹਨਾਂ ਨੂੰ ਸਾਹਮਣੇ ਆਈ ਹੈ ਉਸ ਦੇ ਵਿੱਚ 50 ਮੋਬਾਈਲ ਵੱਖ-ਵੱਖ ਚੋਰਾਂ ਤੋਂ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਹੈ ਕਿ ਇਹ complaints ਉਹਨਾਂ ਦੇ ਕੋਲ ਪਹਿਲਾਂ ਆਈਆਂ ਹੋਈਆਂ ਸਨ ਜਿਸ ਦੇ ਤਹਿਤ ਅੱਜ ਜਿਨ੍ਹਾਂ ਦੇ ਵੀ ਮੋਬਾਈਲ ਫੋਨ ਸਨ ਉਹਨਾਂ ਨੂੰ ਉੱਥੇ ਬੁਲਾ ਕੇ ਮੋਬਾਈਲ ਫੋਨ ਵਾਪਸ ਕੀਤੇ ਗਏ ਹਨ।
ਹੁੰਦਾ ਹੈ, ਕੋਈ ਲੋਸਟ ਮੋਬਾਈਲ ਹੁੰਦਾ ਹੈ ਤੇ ਲੋਕ ਸਾਡੇ ਕੋਲ ਆ ਕੇ ਮਿਸਿੰਗ ਰਿਪੋਰਟ ਦਿੰਦੇ, ਸਾਂਝ ਕੇਂਦਰ ਵਿੱਚ ਐਪਲੀਕੇਸ਼ਨ ਦਿੰਦੇ ਆ। ਉਸ ਦੇ ਤਹਿਤ ਅਸੀਂ ਇੱਕ CEIR portal ਹੈ, ਮੈਂ ਫਿਰ ਤੋਂ ਦੁਹਰਾ ਦਿੰਦਾ, CEIR portal. ਇਹ ਆਨਲਾਈਨ ਪੋਰਟਲ ਹੈ ਜਿੱਥੇ ਤੁਸੀਂ ਆਪਣੇ ਮਿਸਿੰਗ ਮੋਬਾਈਲ ਦੀ ਡਿਟੇਲ ਦੇ ਸਕਦੇ ਹੋ। ਉਸ ਨਾਲ ਸਾਨੂੰ ਇਸ ਮੋਬਾਈਲ ਨੂੰ ਟਰੇਸ ਕਰਨ 'ਚ ਬਹੁਤ ਮਦਦ ਮਿਲਦੀ ਹੈ। ਨਾਲੇ ਅਗਰ ਇਹ ਕਿਤੇ ਮਿਸਪਲੇਸ ਹੋਇਆ ਹੈ ਜਾਂ ਫਿਰ ਕਿਸੇ ਨੇ ਇਹ ਲਿਆ ਹੈ ਤਾਂ ਇਹ ਉਸ ਦੇ ਕੰਮ ਦਾ ਨਹੀਂ ਰਹਿੰਦਾ ਮੋਬਾਈਲ ਫੋਨ। ਇਸ ਲਈ ਇਸ ਪੋਰਟਲ ਦੀ ਵਰਤੋਂ ਕਰਦੇ ਹੋਏ ਅਗਰ ਆਮ ਜਨਤਾ ਵੀ ਕਰਨ ਤਾਂ ਬੜੀ ਉਹਨਾਂ ਦੀ ਮਦਦ ਹੋਊਗੀ। Sangrur police ਦੀ ਜੋ ਟੀਮ ਹੈ, ਐਸਪੀ ਪੀਬੀਆਈ ਨਵਰੀਤ ਵਿਰਕ ਜੀ, ਸਾਡੇ DSP homicide and forensic Sardar Gurpreet Singh, ਸਾਡੇ SHO cyber crime madam Harjeet, ਇਹਨਾਂ ਸਭ ਨੇ ਮਿਲ ਕੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਇਹ 50 ਮੋਬਾਈਲ ਫੋਨ ਟਰੇਸ ਕੀਤੇ ਨੇ, ਜਿਹੜੇ ਅੱਜ ਅਸੀਂ ਪਬਲਿਕ ਨੂੰ ਵਾਪਸ ਹੈਂਡਓਵਰ ਕਰਾਂਗੇ। ਤੇ ਇੰਜ ਹੀ ਅਸੀਂ ਲਗਾਤਾਰ ਇਸ ਉਪਰਾਲੇ 'ਚ ਲੱਗੇ ਹਾਂ ਕਿ ਜਿਵੇਂ ਵੀ ਅਸੀਂ ਆਪਣੇ Sangrur police ਦੇ, Sangrur ਦੇ ਸਿਟੀਜ਼ਨਸ ਦੇ ਕੰਮ ਆ ਸਕੀਏ, ਅਸੀਂ ਉਹਦੇ 'ਚ ਵੱਧ ਤੋਂ ਵੱਧ ਐਫਰਟ ਕਰੀਏ।
ਸਰ, ਜਿਹੜੇ ਤੁਸੀਂ ਪੋਰਟਲ ਦੱਸਿਆ CIR, ਇਹਦੇ ਵਿੱਚ ਮੋਬਾਈਲ ਤੋਂ ਇਲਾਵਾ ਹੋਰ ਕੀ ਕੀ ਸੋਸ਼ਲ media?
ਫੋਨਸ ਦੇ ਲਈ ਜੋ ਗੁਆਚਦੇ ਨੇ ਜਾਂ ਮਿਸਿੰਗ ਹੁੰਦੇ ਨੇ। ਇਸ ਤੋਂ ਇਲਾਵਾ ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਗੁਜ਼ਾਰਿਸ਼ ਕਰਾਂਗਾ ਆਮ ਜਨਤਾ ਦੇ ਲਈ ਕਿ ਅਗਰ ਕਦੇ ਵੀ ਤੁਹਾਡੇ ਨਾਲ ਕੋਈ ਜਾਂ ਤੁਹਾਡੇ ਜਾਣਕਾਰ ਦੇ ਨਾਲ ਸਾਈਬਰ ਠੱਗੀ ਹੋ ਜਾਵੇ ਜਾਂ ਫਿਰ ਕਿਸੇ ਦਾ ਪੈਸਾ ਉਹਨਾਂ ਦੇ ਅਕਾਊਂਟ ਚੋਂ ਡਿਡਕਟ ਹੋ ਜਾਵੇ, ਤਾਂ ਕਿਰਪਾ ਕਰਕੇ ਤੁਰੰਤ 1930 ਨੰਬਰ 1930 ਤੇ ਫੋਨ ਕਰੋ ਤੇ ਆਪਣੀ ਜਿਹੜੀ ਉਹ ਡਿਟੇਲਸ ਤੁਹਾਨੂੰ ਬੇਸਿਕ ਡਿਟੇਲਸ ਹੋਣ ਉਹ ਦਿਓ। ਉਸ ਦੇ ਨਾਲ ਤੁਹਾਡਾ ਜਿਹੜਾ ਉਹ ਪੈਸਾ ਗਿਆ ਹੈ ਉਹ ਅਕਾਊਂਟ ਫਰੀਜ਼ ਹੋ ਕੇ ਪੈਸੇ ਦੇ ਤੁਰੰਤ ਵਾਪਸ ਆਉਣ ਦਾ ਚਾਂਸ ਰਹਿੰਦਾ ਹੈ ਤੇ ਨਾਲੇ ਸਾਈਬਰ ਕ੍ਰਾਈਮ ਨੂੰ ਟਰੇਸ ਕਰਨ 'ਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਇਹ ਗੋਲਡਨ ਆਰ ਆਪਾਂ ਇਹਨੂੰ ਕਹਿੰਦੇ ਆ। ਗੋਲਡਨ ਆਰ ਮਤਲਬ ਜਿੰਨੀ ਛੇਤੀ ਹੋ ਸਕੇ ਆਪਾਂ 1930 ਤੇ information ਦਈਏ ਤਾਂ ਕਿ ਉਹ ਪੈਸਾ ਸਾਡਾ ਅਗਰ ਕਿਤੇ ਗਿਆ ਹੈ ਤਾਂ ਉਹ ਵਾਪਸ ਸਾਡੇ ਕੋਲ ਆ ਸਕੇ।
ਕੋਈ ਸਮਾਂ ਵੀ ਹੁੰਦਾ ਸਰ ਲਿਮਿਟ ਕਿ ਇੰਨੇ ਇੰਨੇ ਸਮੇਂ ਦੇ ਵਿੱਚ ਵੀ ਤੁਸੀਂ ਕੰਪਲੀਟ ਕਰ ਸਕਦੇ ਹੋ?
ਆਮ ਤੌਰ ਤੇ ਇਸ ਨੂੰ ਅਸੀਂ ਗੋਲਡਨ ਆਰ ਨੂੰ ਕਵਾਂਗੇ ਕਿ 12 ਘੰਟੇ ਤੋਂ 24 ਘੰਟੇ ਦੇ ਵਿੱਚ ਵਿੱਚ ਅਗਰ information ਮਿਲ ਜਾਏ, ਲੇਕਿਨ ਇਸ ਦੇ ਵਿੱਚ ਇਹ ਡਿਪੈਂਡ ਕਰਦਾ ਹੈ ਕਿ ਫਰਜ਼ ਕਰ ਲਓ ਅਗਰ ਪੈਸਾ ਅੱਜ ਕੱਟਿਆ ਗਿਆ ਤੇ ਅਗਲਾ ਜਿਸਨੇ ਉਹ ਸਾਈਬਰ ਠੱਗੀ ਕੀਤੀ ਉਹ ਕਿੰਨੀ ਜਲਦੀ ਉਹ ਬੈਂਕ ਅਕਾਊਂਟ ਚੋਂ ਵਿਡਰਾਅ ਕਰਦਾ ਹੈ। ਜੇ ਆਪਾਂ ਤੁਰੰਤ ਦੱਸ ਦਈਏ, ਆਪਾਂ ਨੂੰ ਇਲਮ ਹੋ ਜਾਏ ਕਿ ਇਹ ਸਾਈਬਰ ਫਰਾਡ ਹੋਇਆ ਜਾਂ ਫਿਰ ਕਿਸੇ ਕਿਸਮ ਦਾ ਫਰਾਡ ਹੋਇਆ, ਤੇ ਆਪਾਂ ਤੁਰੰਤ ਦੱਸ ਦਈਏ ਤਾਂ ਉਹ ਪੇਮੈਂਟ ਉਹ ਅੱਗੇ ਵਿਡਰਾਅ ਨਹੀਂ ਕਰ ਪਾਣਗੇ। ਜੋ ਜਿੰਨੀ ਜਲਦੀ ਆਪਾਂ ਦੱਸ ਸਕੀਏ, information ਦੇ ਸਕੀਏ, ਲੋਕਾਂ ਨੂੰ ਆਮ ਤੌਰ ਤੇ ਜਾਗਰੂਕਤਾ ਹੋਵੇ ਤਾਂ ਬਹੁਤ ਮਦਦ ਮਿਲੇਗੀ।
ਸਰ, ਜਿਹੜੇ ਆ ਮੋਬਾਈਲ ਫੜੇ ਨੇ, ਇਹਨਾਂ ਨਾਲ ਬੰਦੇ ਵੀ ਫੜਨ ਹੋਏ ਨੇ? ਕਿੰਨੇ ਬੰਦੇ ਫੜਨ ਹੋਏ?
ਇਹ ਜੀ ਮਿਸਿੰਗ ਮੋਬਾਈਲ ਸੀਗੇ, ਸੈਬਨ, ਜਿਵੇਂ ਕੋਈ ਅਗਰ ਕਿਤੇ ਛੁੱਟ ਜਾਂਦਾ ਕਿਸੇ ਦਾ ਮੋਬਾਈਲ, ਕਿਤੇ ਕੋਈ ਕਿਸੇ ਮੇਲੇ ਜਾਂ ਕਿਤੇ ਕੋਈ ਕਿਸੇ ਦਾ ਮੋਬਾਈਲ ਡਿੱਗ ਜਾਂਦਾ ਹੈ, ਇਹ ਸਾਰੇ ਮਿਸਿੰਗ mobiles ਦੀ ਤਾਦਾਦ ਨੇ। ਜਿਹੜਾ ਕੋਈ ਅਗਰ ਕਿਸੇ ਦਾ ਕੋਈ ਚੋਰੀ ਹੋਇਆ ਕੁਝ, ਉਸ ਦੀ ਸੈਪਰੇਟ FIR ਹੋ ਕੇ ਉਸ ਤੇ ਕ੍ਰਿਮੀਨਲ ਪ੍ਰੋਸੀਡਿੰਗ ਹੁੰਦੀ ਹੈ।
ਸਰ, ਕਿੰਨੀਆਂ ਕੁ ਐਪਲੀਕੇਸ਼ਨ ਹੋਰ ਲੰਬੇ ਪਈਆਂ ਨੇ ਆਪਣੇ ਕੋਲ ਮੋਬਾਈਲ ਦੀਆਂ?
ਸਾਡੇ ਕੋਲ ਜੀ ਫਿਲਹਾਲ ਜਿਹੜੀ ਇਹ 50 ਸੀ ਐਪਲੀਕੇਸ਼ਨ ਆਈ ਸੀ, ਅਸੀਂ ਸਾਰੀ ਟਰੇਸ ਕਰ ਲਈ ਹੈ। ਕੁਝ ਹੋਰ ਅਸੀਂ ਹੁਣੇ ਟਰੇਸ ਕਰਨ ਤੇ ਲੱਗੇ ਹੋਏ ਹਾਂ ਤੇ ਜਿੰਨੇ ਸਾਡੇ ਕੋਲ ਲੋਕ ਆਉਂਦੇ ਆ, ਉਹਨਾਂ ਨੂੰ ਅਸੀਂ ਨਾਲ ਦੇ ਨਾਲ ਗਾਈਡ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਾਸੇ ਪੂਰੀ ਐਫਰਟ ਕਰ ਰਹੇ ਹਾਂ।
ਸਰ, ਕਿਸਾਨੀ ਸੰਘਰਸ਼ ਵੇਲੇ ਵੀ ਮੋਬਾਈਲ ਚੋਰੀ ਹੋਏ ਨੇ, ਕੀ ਜ਼ਿਆਦਾ ਗਿਣਤੀ ਉੱਥੋਂ ਹੈ?
ਨਹੀਂ ਜੀ, ਇਹ ਵੱਖੋ ਵੱਖ ਹੈ ਜੀ, ਇਹ ਚੋਰੀ ਵਾਲੇ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਇਹ ਹੈਗੇ ਜੀ ਜਿਹੜੇ ਮਿਸਿੰਗ ਮੋਬਾਈਲ ਨੇ। ਚੋਰੀ ਦੇ ਲਈ ਸੈਪਰੇਟ ਪ੍ਰੋਸੀਜਰ ਹੈ ਜੀ।
ਠੀਕ ਹੈ।